ਜਨਾਨੀ ਜੜੀ ਇੱਕ ਬੱਚਾ ਲੈ ਕੇ ਸਾਡੇ ਅਡਾ ਇੰਚਾਰਜ ਸਾਹਿਬ ਦਾ ਸਾਡੇ ਇਨਸਪੈਕਟਰ ਸਾਹਿਬ ਦਾ ਫੋਨ ਆਇਆ ਐਸਐਸਪੀ ਸਾਹਿਬ ਉੱਥੇ ਆਏ ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬਸ ਚ ਤੇ ਜਦੋਂ ਅਸੀਂ ਦੇਖਿਆ ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ ਤੇ ਅਸੀਂ ਦੂਰੋਂ ਦੇਖ ਲਿਆ ਵੀ ਇਹ ਤਾਂ ਇਹੀ ਆ ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈਆਂ ਜਾਂ ਗੋਂ ਥੋੜਾ ਜਿਹਾ ਹੌਂਕਣ ਲੱਗੀ ਥੋੜਾ ਜਿਹਾ ਫਿਰ ਸਵਾਰੀਆਂ ਨੇ ਵੀ ਦੇਖਿਆ ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਉਹ ਕਹਿੰਦੇ ਵੀ ਇਹ ਹੀ ਆ ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੇ ਪਤਾ ਲੱਗਿਆ ਸੀ ਗੱਡੀ ਜਿੱਥੋਂ ਤੋਂ ਪਿੱਛੇ ਸੀ ਜੀ ਗੁਰੂ ਕੀ ਟਾਪ ਕੋਲ ਸੀ ਜੀ ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀਆਂ ਕਿੱਥੋਂ ਚੜਹੀ ਜ ਨੇ ਹਾਂਜੀ ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ 10:20 ਮਿੰਟ ਤੇ ਗੱਡੀ ਚੱਲੀ ਆ ਬਟੀਤੇ ਇਹ ਤਾਂ ਕਿਤੇ 1.5 ਲੱਖ ਰੁਪਏ ਦੇ ਕੇ ਲੱਗੇ ਆਏ ਜੀ ਬੱਚਾ ਉਹ ਤਾਂ ਹੁਣ ਜੀ ਦੇਖੋ ਇਨਕੁਆਰੀ ਪੁਲਿਸ ਇਨਕੁਆਰੀ ਕਰਨਗੇ ਸਾਨੂੰ ਤਾਂ ਹੁਣ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬਸ ਦੇ ਵਿੱਚ ਹੈ ਜਾਂ ਹੈ ਨਹੀਂ ਅੱਛਾ ਤੁਹਾਡੇ ਕੈਮਰੇ ਦੇ ਵਿੱਚ ਫੋਟੋ ਸੀ ਹਰੀਗਾ ਤੁਹਾਡੀ ਬਸ ਦੇ ਵਿੱਚ ਸੀਗੀ ਉਦੋਂ ਗਾ ਕਿਤੇ ਉਤਰਨਾ ਗਈ ਹੋਵੇ ਜੀ ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ ਸ਼ੇਅਰ ਹੋਈ ਹੈ ਕਿਹੜੀ ਫੋਟੋ ਹੈ ਜੀ ਇਹ ਫੋਟੋ ਹੈ ਸਾਰੇ ਗਰੁੱਪਾਂ 'ਚ ਸ਼ੇਅਰ ਹੋਈ ਹੈ ਇਹ ਪ੍ਰਾਈਵੇਟ ਮੈਸੇਜ ਹੋਇਆ ਜਾਰੇ ਕਰਦੇ ਜਿਹੜਾ ਹੈਗਾ ਫੋਟੋ ਥੋੜੀ ਬ੍ਰਾਈਟਨੈਸ ਵਧਾ ਦੇ ਕੋਈ ਕਰਦੇ ਆਪਾਂ ਆਪਾਂ ਚੰਨੀ ਉਦੀ ਵਾਲੇ ਗਰੁੱਪਾਂ 'ਚ ਜਾਂਦੇ ਸਾਨੂੰ ਵੀ ਅਸੀਂ ਨਿਊਜ਼ੀਲੈਂਡ ਇੰਸਪੈਕਟਰ ਹੈ ਇਹ ਠੀਕ ਹੈ ਫੋਟੋ ਪਾ ਆਈ ਲੱਗੇ ਸਾਡੇ ਸਾਰੇ ਗਰੁਪਾਂ ਜੀ ਨੂੰ ਕਲੀਅਰ ਹੋਇਆ ਸਾਨੂੰ ਅਸੀਂ ਉੱਥੇ ਫੋਨ ਕੀਤਾ ਉੱਥੇ ਐਸਐਸਪੀ ਸਾਹਿਬ ਮਜੂਦ ਸੀਗੇ ਉਦੋਂ ਅੱਛਾ 8940 ਨੰਬਰ ਦੀ ਗੱਡੀ ਜਨਾਨੀ ਉਹ ਕਹਿੰਦੇ ਤੁਸੀਂ ਜਿੱਦ ਤੋਂ ਆਉਂਦੇ ਆ ਉਹਨਾਂ ਨੇ ਕਿਹਾ ਵੀ ਗੱਡੀ ਕਿਤੇ ਰੁਕਣੀ ਥਾਣੇ ਚੱਲ ਜਾ ਕੇ ਰੁਕੀ ਆ ਜੀ ਉਹ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ ਬਾਕੀ ਸਾਰੇ ਪੁਲਿਸ ਸਾ ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਆ ਰਹੇ ਸੇਮ ਤਾਂ ਹੀ ਤਾਂ ਸਾਨੂੰ ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ ਇਹਨਾਂ ਦੇ ਕੱਪੜੇ ਸੇਮ ਸੀ ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ ਬਾਕੀ ਸੇਮ ਸੀਗਾ ਇਹ ਕਿੰਨੀਆਂ ਔਰਤਾਂ ਜੀ ਇਹ ਦੋ ਸਿੰਘ ਆ ਜੀ ਦੋ ਹੀ ਆ ਦੋ ਹੀ ਬੱਚੇ ਇਹਨਾਂ ਕੋਲ ਜੀ ਇਹਨਾਂ ਨੇ ਕਿੱਥੋਂ ਦੀ ਟਿਕਟਾਂ ਲਈਆਂ ਸੀ ਜੀ ਜੀ ਅਮਰਸਰ ਸਾਹਿਬ ਤੋਂ ਬੈਠੇ ਆ ਬਠਿੰਡੇ ਦੀ ਟਿਕਟ ਲਈ ਆ ਇਹ ਦੱਸ ਰਿਹਾ ਵੀ ਅਸੀਂ ਹਰਿਆਣੇ ਤੋਂ ਆ ਇਹ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ ਇੱਕ ਦਾ ਹਰੀਕੇ ਦਾ ਦੂਜੇ ਦਾ ਮੈਂ ਦੇਖਿਆ ਨਹੀਂਗਾ ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁੱਕ ਕਰਾ ਜਿਹੜੇ ਉਹਨਾਂ ਨੇ ਕੱਟੀ ਹੋਈ ਆ ਜੀ ਜੀ ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹਹੀ ਜਨਨਮ ਹੈ ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ ਸੀ ਇਸ ਦੀ ਫਿਰ ਤਲਾ ਤੁਸੀਂ ਬਾਅਦ ਦੇ ਵਿੱਚ ਖਾਣਾ ਜੇਤੂ ਨੂੰ ਦਿੱਤੀ ਜੀ ਨਹੀਂ ਅਸੀਂ ਉੱਥੇ ਫੋਨ ਕੀਤਾ ਸੀ ਸਾਡੇ ਸਪੈਕਟ ਸਭ ਤੋਂ ਵੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ ਉਹਨਾਂ ਨੂੰ ਅਸੀਂ ਫੋਨ ਕੀਤਾ ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੇਤੂ ਠਾਣੇ ਦੇ ਵਿੱਚ ਗੱਡੀ ਲਾਓ ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਇਹ ਨਾਲ ਹੀ ਸੀਗੇ ਕਹਿੰਦੇ ਵੀ ਆ ਪਟਾਣੀ ਚ ਲਾਉਣੇ ਆ ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ ਠੀਕ ਹੈ ਸਰ ਧੰਨਵਾਦ ਇਹ ਸਾਨੂੰ ਉਹ ਸਾਹਬ ਤੋਂ ਸਾਡੇ ਇੰਚਾਰਜ ਸਾਹਬ ਨੇ ਭੇਜੀ ਸੀ ਕੀ ਨਾ ਕੀ ਵੀਰ ਜੀ ਸਰ ਪ੍ਰੋਪਰ ਗੁਰਪ੍ਰਿੰਦਰ ਸਿੰਘ ਹੈ ਜੀ ਹਾਂਜੀ ਕੀ ਗੱਲਬਾਤ ਕੀ ਹੋਈ ਬੱਚੀ ਸਾਨੂੰ ਫੋਨ ਆਇਆ ਜੀ ਬਣਾਓ ਉਹਨੂੰ ਇੱਥੇ ਫੇਰ ਪਤਾ ਲੱਗਦਾ ਅਸਲ ਵਿੱਚ ਬੱਚਾ ਉਹਨੂੰ ਪਾਣੀ ਪੂਣੀ ਦੋ ਚੱਲ ਜਾਂਦਾ ਕਿੱਥੋਂ ਆਏਗਾ 10-10 ਦੇਣਾ 10 ਦੇਰ ਦਾ ਉਹਨੂੰ ਉਹਨਾਂ ਨੂੰ ਬੁਲਾ ਦੱਸੋ ਪਰ ਦੱਸੋ ਦੱਸੋ ਕਿੱਥੋਂ ਆਏ ਬਈ ਸਹੀ ਉਹਨਾਂ ਨੂੰ ਕਿਹਨਾਂ ਨੂੰ ਬੁਲਾਈਏ ਜਿੰਨੇ ਜੇ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਤੁਹਾਡਾ ਨਾਂ ਕੀ ਹੈ ਆ ਮੇਰੇ ਕੋਲ ਨਾ ਖੜਾ ਕਿੱਥੋਂ ਆਇਓ ਤੁਸੀਂ ਮੈਂ ਹਰੀਕੇ ਤੋਂ ਆ ਅੱਛਾ ਤੇ ਬੱਚਾ ਤੁਹਾਡਾ ਹੈ ਤੁਹਾਡਾ ਇਹ ਏ ਬੱਚਾ ਜੀ ਇਹਨੇ 1.5 ਲੱਖ ਰੁਪਈਆ ਸਾਡੇ ਤੋਂ ਲਿਆ ਲਿਆਓ ਜਨਾਨੀ ਨੂੰ ਸਾਡੇ ਨੂੰ ਨਹੀਂ ਕਾਹਦੇ ਵਾਸਤੇ ਲਿਆ ਉਹਨੇ 3 ਬੱਚੇ ਸੀ ਉਹਦੇ ਠੀਕ ਹੈ ਇੱਕ ਬੋੜੀਆਂ ਇੱਕ ਮੁੰਡਾ ਵਾ ਠੀਕ ਹੈ ਉਹਨੇ ਆਖਿਆ 1.5 ਲੱਖ ਰੁਪਈਆ ਲੈ ਲਓ 1.5 ਲੱਖ ਰੁਪਈਆ ਲਿਆ ਵਾ ਸਾਡੇ ਕੋਲ 4 ਦਿਨ ਹੋ ਗਏ ਆ ਅਸੀਂ ਉਹਦੇ ਮਗਰ ਮਗਰ ਫਿਰਦਾ ਹਾਂ ਉਹ ਜਵਾਕ ਨੂੰ ਫੜਾਇਆ ਅਸੀਂ ਜਿਹੜਾ 1.5 ਲੱਖ ਰੁਪਈਆ ਦਿੱਤੇ ਕਾਗਜ਼ ਪੱਤਰ ਬਣੇ ਹੋਏ ਆ ਵੀ ਨਹੀਂ ਉਹਨੇ ਕੋਈ ਮਾਰਿਆ ਸੀ ਗੁਰਦਵਾਰਾ ਤੁਸੀਂ ਕੀ ਕੰਮ ਕਰਦੇ ਹੋ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਕੁਛ ਨਹੀਂ ਆਂ ਭਾਜੀ ਹਲਿਆਣੀ ਤੋਂ ਆਂ ਅੱਛਾ ਨਹੀਂ ਹਰਿਆਣੇ ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ ਸਾਡੀ ਖੇਤੀਬਾੜੀ ਹੈ ਅੱਛਾ ਹਾਂਜੀ ਇਹ ਬੱਚਾ ਤੁਸੀਂ ਲਿਆ ਫਿਰ ਹਾਂਜੀ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕੇ ਅੰਗਿਆ ਮੈਂ ਕਿੜੀਆਂ ਦੀ ਨਹੀਂ ਹਰਿਆਣੇ ਚ ਕਿਹੜੇ ਪਿੰਡ ਦੇ ਹੋ ਹਰੀ ਕੇ ਹੈਗੇ ਆ ਉੱਥੇ ਹਰਿਆਣੇ ਚ ਹੈਗੇ ਭਗਵਾਨੀ ਚ ਭਗਵਾਨੀ ਹਾਂਜੀ ਤੁਸੀਂ ਬੱਚੇ ਦੇ ਅੰਮ੍ਰਿਤਸਰ ਲੈ ਕੇ ਆਏ ਨਾ ਹਾਂਜੀ ਉਹ ਹੀ ਤੁਹਾਨੂੰ ਦੱਸਦੀ ਪਈਆਂ ਨਾ ਇਹ 4 ਦਿਨ ਹੋ ਗਏ ਉਹਨੂੰ ਲੱਭਦੇ ਹੋਇਆ ਸਾਨੂੰ ਨਹੀਂ ਲੱਭਦੀ ਠੀਕ ਹੈ ਠੀਕ ਹੈ ਨਹੀਂ ਜਦੋਂ ਅਸੀਂ ਪੈਸੇ ਦਿੱਤੇ ਹੋਏ ਆ ਸਾਨੂੰ ਕਹਿੰਦੀ ਸੀ ਕਿ ਮੈਂ ਦੌੜੀ ਬੱਚਾ ਤੁਸੀਂ ਲੈ ਲਓ ਨਹੀਂ ਨਹੀਂ ਉਹ ਕਹਿੰਦੇ ਪਾਜੀ ਤੁਸੀਂ ਬੱਚਾ ਕਿੱਥੇ ਲੈ ਲਿਆ ਅਸੀਂ ਨਹੀਂ ਪਾਜੀ ਮੇਰੀ ਗੱਲ ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਪਲੇ ਤੁਹਾਡੇ ਕੱਪੜੇ ਸੇਮ ਨੇ ਬੱਚੇ ਦੇ ਸੇਮ ਆ ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ ਠੀਕ ਹੈ ਜੀ ਬੱਚਾ ਕਿਵੇਂ ਆ ਗਿਆ ਤੁਸੀਂ ਕਿਹਨੂੰ ਸਾਡੇ ਤੋਂ ਮਿਲੀ ਨਹੀਂ ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੁੰਦੇ ਆ ਨਾ ਉਹ ਜਿੱਥੇ ਆਪਣੇ ਸਰਾਣ ਚ ਸੌਂਦੇ ਆ ਉੱਥੇ ਸੀ ਠੀਕ ਹੈ ਕੱਪੜੇ ਉਹ ਬੱਚੇ ਨੂੰ ਖੜਾਇਆ ਹੋਇਆ ਸੀ ਤਾਂ ਮੈਂ ਕਿਹਾ ਅਸੀਂ ਪੈਸੇ ਦਿੱਤੇ ਅਸੀਂ ਕਿਤੇ ਫ੍ਰੀ ਥੋੜਾ ਲਿਆ। ਕਿੰਨੀ ਉਮਰ ਕਿੰਨੇ ਬੱਚੇ ਦੀ? ਕਹਦੇ ਜੀ। ਇਹ ਬੱਚੇ ਦੀ ਉਮਰ ਕਿੰਨੀ ਹੈ? ਪਤਾ ਨਹੀਂ। ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਇਹ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ। ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਮੇਰੇ ਉਹਦੇ ਤਾਂ ਕਹਿਣ ਨੂੰ ਕੀ ਕਹਣਾ ਮੈਂ ਤੁਹਾਨੂੰ ਗੱਲ ਪੁੱਛ ਰਿਹਾ ਤੁਹਾਨੂੰ ਪਤਾ ਇਸ ਗੱਲ ਦਾ। ਕਰ ਵਾਲਾ ਜਿਹੜਾ ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ ਆਹਦੇ 20 ਦਿਨ ਹੋ ਗਏ ਮੈਨੂੰ ਕੁਝ ਵੀ ਨਹੀਂ ਹੋ ਤਾ ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਆਂਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ ਅਸੀਂ ਹੁਣ ਕੀ ਕਹਿ ਸਕਦੇ ਆ ਅਸੀਂ ਤਾਂ ਆਖਿਆ ਸੀ ਕਿ ਸਾਡੇ ਸਾਡੇ ਨਾਸਬੂਤ ਕਰੋ ਨਹੀਂ ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਕਿ ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ ਅਸੀਂ ਤਾਂ 4-5 ਦਿਨ ਹੋ ਗਏ ਬਾਜੀ ਇਹਨਾਂ ਦੇ ਮਗਰਮਲ ਫੇਰਦੇ ਹੋ ਨਹੀਂ ਮੈਂ ਗੱਲ 4-5 ਦਿਨ ਦੀ ਨਹੀਂ ਕਰ ਰਿਹਾ ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ ਬੰਦਾ ਕਿਉਂ ਨਹੀਂ ਜੇ ਤੁਸੀਂ ਬੱਚਾ ਲੈਣਾ ਹੀ ਸੀ ਦਿੱਤੇ ਮੈਂ ਪੈਸੇ ਤਾਂ ਮੈਂ ਕਹੂੰਗੀ ਨੋ ਕੰਮ ਤੇ ਚਲੋ ਪੁਲਿਸ ਨੂੰ ਇਨਕੁਆਰੀਆ ਕਰਾਉਣੀ ਹੈ ਠੀਕ ਹੈ ਜੀ ਅੱਜ ਸਰ ਇੱਕ ਬਾਤ ਆਈ ਹੈ ਸਰਕਾਰੀ ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੁਡਿਆ ਜਾਏਗਾ ਦੱਸਿਆ ਜਾ ਰਿਹਾ ਹੈ ਕਿ ਬੱਚਾ ਹੋ ਚੋਰੀ ਦੇ ਜਾ ਕਿ ਹੈ ਪੂਰਾ ਮਾਮਲਾ ਖਾਨੀ ਚਾਹੀਦਾ ਇਹ ਜੀ ਇੱਕ ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸਬੰਧ ਹੈ ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਾ ਉਸ ਉਹਨਾਂ ਦਾ ਵਿਸ਼ਾ ਜਾਂਚ ਦਾ ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਸੰਪਰਕ ਕੀਤਾ ਡਰਾਈਵਰ ਨਾਲ ਜਿਹੜੀ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚੋਂ ਵੈਰੀਫਾਈ ਕਰਕੇ ਤੇ ਜਿਹੜੇ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤਾ ਉਹ ਤੋਂ ਦੀ ਟੀਮ ਨੂੰ ਤਾਂ ਉਹਨਾਂ ਨੇ ਕਿਹਾ ਤਾਂ ਜਿਹੜਾ ਸਬੰਧਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਕਲੂਜ਼ ਦੇ ਇਹਨਾਂ ਨੂੰ ਡ੍ਰੌਪ ਕਰ ਦਿਓ ਉਹਨਾਂ ਦੀ ਟੀਮ ਨਾਲ ਤਾਲਮਿਲ ਹੋ ਗਿਆ ਸਾਡਾ ਉਹਨਾਂ ਦੀ ਟੀਮ ਆ ਰਹੀ ਉਹਨਾਂ ਦਾ ਕੇਸ ਹੈ ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ ਉਹ ਨੀਰਸ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ ਆਪਣੇ ਜੱਤੂ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸਬੰਧ ਨਹੀਂ ਕਿ ਠੀਕ ਹੈ ਲੱਗਦਾ ਕਿ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ ਉਹਨਾਂ ਨੇ ਐਫ ਆਈ ਆਰ ਲਾਜ ਹੋਈ ਉਹਨਾਂ ਦੀ ਟੀਮ ਨਾਲ ਉਹੀ ਕਰਦੇ ਵਿੱਚ ਕਿੰਨੀ ਉਮਰ ਦੀ ਏ ਬੱਚੀ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ ਆਪਣਾ ਇੱਥੋਂ ਦਾ ਕੁਝ ਨਹੀਂ ਠੀਕ ਹੈ